ਬਹੁਤ ਗੜਾ ਡਿੱਗਿਆ ਬਾਈ।
ਵਧੀਆ ਵਧੀਆ ਜਾਂ ਦੀਦੀਆਂ ਜੀ ਉੱਤੇ
ਕਿਵੇਂ ਤਾਇਆ, ਕਿਵੇਂ ਕਣਕ?
ਬੱਲੀਆਂ ਦਾ ਦੀਦੀਆਂ ਜੀ।
ਫੇਰ ਮੀਂਹ ਆ ਗਿਆ, ਹੁਣ ਫੇਰ ਆ ਗਏ ਸੀਗੇ। ਅੱਧਾ ਪੌਣਾ ਘੰਟਾ ਹੋ ਗਿਆ ਗੜੇ ਪਿਆਂ ਨੂੰ, ਦੇਖ ਲਾ ਹਜੇ ਵੀ ਪਏ ਆ।
ਬਹੁਤ ਮੀਂਹ ਬਹੁਤ ਗੜਾ ਸੁੱਟਿਆ ਪਿਆ।
ਕਿੰਨੇ ਸਾਲਾਂ ਬਾਅਦ ਪਿਆ ਤਾਇਆ ਤੇਰੀ ਨਿਗਾਹ ਦੇ ਵਿੱਚ?
ਦਸ ਗਿਆਰਾਂ ਸਾਲ ਹੋ ਗਏ ਉਹਨੇ ਯਾਰ।
ਮੇਰੀ ਨਿਗਾਹ ਦੇ ਵਿੱਚ ਤਾਂ ਪਹਿਲੀ ਵਾਰੀ ਇਹੋ ਜਿਹੇ ਗੜੇ ਦੇਖੇ ਆ।
ਸਾਡੇ ਬਿਆਸੀ ਦੇ ਵਿੱਚ ਪਏ ਸੀ ਇਹ।
ਬਿਆਸੀ ਚ ਫਿਰ ਤਾਂ ਚਾਲੀ ਬਿਆਲੀ ਸਾਲ ਹੋ ਗਏ।
ਹਾਂ, ਦੇਖ ਲੈ। ਹਾਂ, ਬਹੁਤ ਗੜਾ ਸੁੱਟਿਆ ਸੀ ਉਦੋਂ। ਪੱਤੇ ਛਾਣ ਕੇ ਦਰਖਤਾਂ ਦੇ ਉਦੋਂ ਬਹੁਤ ਸੁੱਟਿਆ।
ਬੁਰਾ ਹਾਲ ਕਰਤਾ ਬਾਈ ਪੱਠਿਆਂ ਪੁੱਠਿਆਂ ਦਾ। ਹਜੇ ਵੀ ਹਜੇ ਵੀ ਬੱਦਲ ਪੂਰਾ ਹੈ।
ਹੋਰ ਨਾ ਆਹ ਕਿੰਨਾ ਬੱਦਲ ਚੜਿਆ ਭੈਣ ਦੇ।
ਹਾਂ, ਪੱਠੇ ਸਾਰੇ ਭੰਨਤੇ ਦੇ ਉੱਤੋਂ ਉੱਤੋਂ। ਬੱਲੀਆਂ ਦੀਂਦੀਆਂ ਨਹੀਂ ਕਣਕਾਂ ਦੀਆਂ, ਕੋਈ ਕੋਈ ਬੱਲੀ ਦਿਖਦੀ ਆ। ਬਰਸੀਨ ਬਰਸੂਨ ਤਾਂ ਜਮਾਂ ਹੀ ਚੱਕ ਤੇ ਬਾਈ। ਕਹਿੰਦੇ ਹੁੰਦੇ ਨਾ ਵੀ ਮੀਂਹ ਦਾ ਚਾਅ ਹਰੇਕ ਛੱਤ ਨੂੰ ਨਹੀਂ ਹੁੰਦਾ। ਬੱਦਲ ਲਸ਼ਕੀ ਜਾਂਦਾ ਹਜੇ ਵੀ, ਪਤਾ ਕੁਛ ਨਹੀਂ ਵੀ ਦੁਬਾਰੇ ਫੇਰ ਆ ਜੇ। ਆਊਗਾ, ਮਾੜੀ ਮਾੜੀ ਕਹਿਣ ਮੈਣ ਤਾਂ ਹੋਈ ਜਾਂਦੀ ਆ। ਆਏ ਸਾਲ ਕਣਕਾਂ ਪੱਕੀਆਂ ਹੁੰਦੀਆਂ, ਮੀਂਹ ਆਉਂਦਾ, ਗੜੇ ਆਉਂਦੇ ਆ। ਹੁਣ ਆਲੂਆਂ ਦਾ ਵੀ ਪਟਾਈ ਸ਼ੁਰੂ ਸੀਗੀ ਲੋਕਾਂ ਦੀ, ਤੇ ਹੁਣ ਕੰਮ ਰੁਕ ਜਾਣਾ ਜਿੰਨਾ ਟਾਈਮ ਪਾਣੀ ਨਹੀਂ ਸੁੱਕਦਾ। ਸ਼ਹਿਰਾਂ ਦੇ ਲੋਕ ਜ਼ਿਆਦਾਤਰ ਇਸ ਚੀਜ਼ ਨੂੰ ਕਰਦੇ ਆ ਇੰਜੋਏ, ਤੇ ਇਹ ਚੀਜ਼ ਦਾ ਹਾਲ ਆ ਜਿਹੜਾ ਪਿੰਡ ਵਾਲਿਆਂ ਨੂੰ ਪੁੱਛ ਕੇ ਦੇਖੋ, ਖਾਸ ਕਰਕੇ ਜਿਹਦੀ ਫਸਲ ਆ ਖੁੱਲ੍ਹੇ ਆਸਮਾਨ ਦੇ ਵਿੱਚ ਪਈ ਆ, ਇਹਨੂੰ ਕੀ ਬੰਦਾ ਸਾਂਭ ਲਊਗਾ। ਫਿਰ ਮੰਡੀਆਂ ਦੇ ਵਿੱਚ ਵੀ ਮੀਂਹ ਆਉਂਦਾ ਵਾ, ਫਸਲ ਪਈ ਹੁੰਦੀ ਆ। ਲਓ ਦੇਖੋ ਗੜੇ ਪੂਰਾ ਬੁਰਾ ਹਾਲ ਕਰਤਾ ਵੀ ਸਾਰੇ ਪਾਸੇ ਹੋ ਗਿਆ ਹਨੇਰਾ, ਬੱਦਲ ਹੋਰ ਆ ਗਿਆ।